ਸੋਲਾਂ ਅਕਤੂਬਰ ਸੋਲਾਂ ਸੌ ਸੱਤਰ ਨੂੰ ਕਸ਼ਮੀਰ ਦੇ ਜ਼ਿਲ੍ਹਾ ਪੁੰਛ ਦੇ ਪਿੰਡ ਰਜੌੜੀ ਦੇ ਵਿੱਚ ਸਿੱਖ ਪੰਥ ਵਿੱਚ ਨਿਵੇਕਲਾ ਸਥਾਨ ਰੱਖਣ ਵਾਲਾ ਬਾਬਾ ਬੰਦਾ ਸਿੰਘ ਬਹਾਦਰ, ਇਹਨਾਂ ਦਾ ਜਨਮ ਹੋਇਆ ਜੀ। ਬਾਬਾ ਬੰਦਾ ਸਿੰਘ ਬਹਾਦਰ ਦਾ ਬਚਪਨ ਦਾ ਨਾਮ ਜਿਹੜਾ ਉਹ ਲక్ష్ਮਣ ਦਾਸ ਸੀਗਾ। ਉਹ ਰਾਜਪੂਤ ਬਰਾਦਰੀ ਦੇ ਨਾਲ ਸੰਬੰਧਿਤ ਸੀਗੇ ਜੀ। ਉਹਨਾਂ ਦੇ ਪਿਤਾ ਸ਼੍ਰੀ ਰਾਮਦੇਵ ਜੀ ਨੇ ਰਾਜਪੂਤ ਰਵਾਇਤਾਂ ਅਨੁਸਾਰ ਬਚਪਨ ਦੇ ਵਿੱਚ ਘੋੜਸਵਾਰੀ, ਤੀਰ ਅੰਦਾਜ਼ੀ, ਕੁਸ਼ਤੀ, ਤਲਵਾਰ ਚਲਾਉਣੀ ਜਿਹੜੀ ਹੈ ਇਹ ਲక్ష్ਮਣ ਦਾਸ ਨੂੰ ਸਿਖਾ ਦਿੱਤੀ ਸੀਗੀ। ਨਿੱਕੀ ਉਮਰੇ ਸ਼ਿਕਾਰ ਖੇਡਦੇ ਸਮੇਂ ਇੱਕ ਹਿਰਨੀ ਦਾ ਸ਼ਿਕਾਰ ਹੋ ਗਿਆ, ਜਿਸ ਨੇ ਲక్ష్ਮਣ ਦਾਸ ਦੀ ਜ਼ਿੰਦਗੀ ਦੇ ਵਿੱਚ ਅਹਿਮ ਤਬਦੀਲੀ ਲੈ ਆਂਦੀ, ਕਿਉਂਕਿ ਉਹ ਹਿਰਨੀ ਜਿਹੜੀ ਸੀ ਨਾ ਉਹ ਗਰਭਵਤੀ ਸੀਗੀ ਜੀ। ਲక్ష్ਮਣ ਦਾਸ ਦੀਆਂ ਅੱਖਾਂ ਦੇ ਸਾਹਮਣੇ ਹਿਰਨੀ ਦੇ ਦੋ ਬੱਚੇ ਤੜਫ ਤੜਫ ਕੇ ਮਰ ਗਏ। ਉਹ ਗੁੰਮਸੁੰਮ ਰਹਿਣ ਲੱਗਾ। ਇੱਕ ਦਿਨ ਜਾਨਕੀ ਦਾਸ ਵੈਰਾਗੀ ਦੇ ਅਸਰ ਹੇਠ ਆ ਕੇ ਵੈਰਾਗੀ ਸਾਧੂ ਬਣ ਗਿਆ ਤੇ ਜਾਨਕੀ ਦਾਸ ਨੇ ਉਹਦਾ ਨਾਮ ਮਾਧੋ ਦਾਸ ਰੱਖ ਦਿੱਤਾ। ਲక్ష్ਮਣ ਦਾਸ ਹੁਣ ਮਾਧੋ ਦਾਸ ਬਣ ਗਿਆ। ਵੈਰਾਗੀ ਜਾਨਕੀ ਦਾਸ ਮਾਧੋ ਦਾਸ ਦੀ ਤਸੱਲੀ ਨਾ ਕਰਵਾ ਸਕਿਆ। ਉਨੱਤੀ ਮਾਰਚ ਸੋਲਾਂ ਸੌ ਪਚਾਸੀ ਦੇ ਦਿਨ ਉਹ ਕਸੂਰ ਨੇੜੇ ਪਿੰਡ ਰਾਮ ਥੰਮਣ ਦੇ ਵਿੱਚ ਵਿਸਾਖੀ ਦੇ ਮੇਲੇ ਤੇ ਗਿਆ ਹੋਇਆ ਸੀ। ਉੱਥੇ ਮਾਧੋ ਦਾਸ ਦਾ ਮੇਲ ਸਾਧੂ ਰਾਮਦਾਸ ਦੇ ਨਾਲ ਹੋਇਆ। ਸਾਧੂ ਰਾਮਦਾਸ ਮਾਧੋ ਦਾਸ ਨੂੰ ਦੱਖਣ ਵੱਲ ਯਾਤਰਾ ਤੇ ਲੈ ਗਿਆ। ਕੁਝ ਚਿਰ ਮਗਰੋਂ ਮਾਧੋ ਦਾਸ ਨੇ ਸਾਧੂ ਰਾਮਦਾਸ ਨੂੰ ਵੀ ਛੱਡ ਦਿੱਤਾ, ਕਿਉਂਕਿ ਤਸੱਲੀ ਉੱਥੋਂ ਵੀ ਨਹੀਂ ਹੋਈ। ਇਸ ਤੋਂ ਬਾਅਦ ਉਹ ਨਾਸਕ ਨਗਰ ਦੇ ਕੋਲ ਪੰਚਵਟੀ ਵਿੱਚ ਤੰਤਰਕ ਯੋਗੀ ਔਗੜਨਾਥ ਦੇ ਕੋਲ ਤਿੰਨ ਸਾਲ ਰਿਹਾ। ਸੋਲਾਂ ਸੌ ਇਕਾਨਵੇਂ ਵਿੱਚ ਔਗੜਨਾਥ ਦੀ ਮੌਤ ਤੋਂ ਮਗਰੋਂ ਉਸਨੇ ਦੱਖਣ ਵਿੱਚ ਆਪਣਾ ਪੱਕਾ ਡੇਰਾ ਬਣਾ ਲਿਆ। ਜੁਲਾਈ ਸਤਾਰਾਂ ਸੌ ਅੱਠ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੰਦੇੜ ਵੱਲ ਜਾ ਰਹੇ ਸਨ ਤੇ ਉਹਨਾਂ ਨੂੰ ਗੋਦਾਵਰੀ ਨਦੀ ਦੇ ਕੰਢੇ ਬਣੇ ਮਾਧੋ ਦਾਸ ਦੇ ਡੇਰੇ ਦਾ ਪਤਾ ਲੱਗਾ। ਫਰਵਰੀ ਸੋਲਾਂ ਸੌ ਪਚਾਨਵੇਂ ਨੂੰ ਕਨਖਲ ਵਿਖੇ ਮਾਧੋ ਦਾਸ ਦੀ ਗੁਰੂ ਜੀ ਹੋਰਾਂ ਦੇ ਨਾਲ ਇੱਕ ਛੋਟੀ ਜਿਹੀ ਮੁਲਾਕਾਤ ਹੋ ਚੁੱਕੀ ਸੀ। ਗੁਰੂ ਗੋਬਿੰਦ ਸਿੰਘ ਜੀ ਦਇਆ ਸਿੰਘ ਤੇ ਬਾਕੀ ਸਿੰਘਾਂ ਸਮੇਤ ਮਾਧੋ ਦਾਸ ਦੇ ਡੇਰੇ ਪਹੁੰਚੇ। ਮਾਧੋ ਦਾਸ ਡੇਰੇ ਵਿੱਚ ਨਹੀਂ ਸੀ, ਪਰ ਉਹਦੇ ਕਾਫੀ ਸਾਰੇ ਚੇਲੇ ਡੇਰੇ ਦੇ ਵਿੱਚ ਮੌਜੂਦ ਸੀਗੇ। ਗੁਰੂ ਜੀ ਮਾਧੋ ਦਾਸ ਦੇ ਪਲੰਘ ਉੱਤੇ ਬੈਠ ਗਿਆ, ਜਿੱਥੇ ਬੈਠ ਕੇ ਉਹ ਆਪ ਜੰਤਰ ਮੰਤਰ ਤੰਤਰ ਦੇ ਨਾਮ ਤੇ ਸਾਧੂ ਫਕੀਰਾਂ ਦੀ ਬੇਇੱਜ਼ਤੀ ਕਰਿਆ ਕਰਦਾ ਸੀ। ਚੇਲਿਆਂ ਨੇ ਜਾ ਕੇ ਮਾਧੋ ਦਾਸ ਨੂੰ ਖਬਰ ਦਿੱਤੀ। ਹੰਕਾਰੀ ਮਾਧੋ ਦਾਸ ਗੁੱਸੇ ਵਿੱਚ ਭਰਿਆ ਡੇਰੇ ਵੱਲ ਭੱਜਿਆ। ਆ ਕੇ ਦੇਖਦਾ ਕਿ ਗੁਰੂ ਜੀ ਉਹਦੇ ਪਲੰਘ ਤੇ ਬੈਠੇ ਨੇ। ਸਿੰਘਾਂ ਨੇ ਉਹਦੇ ਡੇਰੇ ਦੇ ਵਿੱਚ ਬੱਕਰੇ ਝਟਕਾਏ ਨੇ। ਇਹ ਸਭ ਕੁਝ ਦੇਖ ਕੇ ਮਾਧੋ ਦਾਸ ਤੜਫ ਉੱਠਿਆ, ਪਰ ਜਦ ਉਸਨੇ ਨੇੜੇ ਪਹੁੰਚ ਕੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਤੇ ਉਹ ਨਿਹਾਲ ਹੋ ਗਿਆ। ਅੱਖਾਂ ਭਰ ਕੇ ਕਹਿਣ ਲੱਗਾ ਕਿ ਆਪ ਗੁਰੂ ਗੋਬਿੰਦ ਸਿੰਘ ਜੀ ਹੋ, ਜਿਨ੍ਹਾਂ ਦੇ ਪਿਤਾ ਗੁਰੂ ਤੇਗ ਬਹਾਦਰ ਜੀ ਨੇ ਦਿੱਲੀ ਦੇ ਵਿੱਚ ਆਪਣਾ ਬਲੀਦਾਨ ਦਿੱਤਾ। ਗੁਰਾਂ ਆਖਿਆ, ਹਾਂ ਮਾਧੋ ਦਾਸ, ਮੈਂ ਉਹੀ ਹਾਂ। ਇਹ ਹਾਂ ਦੀ ਆਵਾਜ਼ ਸੁਣ ਕੇ ਮਾਧੋ ਦਾਸ ਗੁਰੂ ਦੇ ਚਰਨੀ ਢਹਿ ਪਿਆ ਤੇ ਕਹਿਣ ਲੱਗਾ, ਮੈਨੂੰ ਬਖਸ਼ ਦਿਓ, ਮੈਂ ਤੁਹਾਡਾ ਬੰਦਾ। ਗੁਰੂ ਜੀ ਨੇ ਦੇਸ਼ ਵਿੱਚ ਹੋ ਰਹੇ ਜ਼ੁਲਮਾਂ ਦੇ ਬਾਰੇ ਮਾਧੋ ਦਾਸ ਨੂੰ ਦੱਸਿਆ। ਮਾਧੋ ਦਾਸ ਹੁਣ ਪਹਿਲਾਂ ਵਾਲਾ ਮਾਧੋ ਦਾਸ ਨਾ ਰਿਹਾ। ਚਾਰ ਸਤੰਬਰ ਸਤਾਰਾਂ ਸੌ ਅੱਠ ਨੂੰ ਗੁਰੂ ਜੀ ਨੇ ਸਿੰਘਾਂ ਨੂੰ ਨਾਲ ਲੈ ਕੇ ਮਾਧੋ ਦਾਸ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਅਤੇ ਨਾਮ ਰੱਖਿਆ ਗੁਰਬਖਸ਼ ਸਿੰਘ, ਜਿਨ੍ਹਾਂ ਨੂੰ ਅੱਜ ਆਪਾਂ ਯਾਦ ਕਰਦੇ ਹਾਂ ਬੰਦਾ ਸਿੰਘ ਬਹਾਦਰ। ਥਾਪੜਾ ਦਿੱਤਾ ਤੇ ਜਦੋਂ ਉਹਨੇ ਕਿਹਾ ਮੈਂ ਤੇਰਾ ਬੰਦਾ, ਤੇ ਬੰਦਾ ਸਿੰਘ ਬਹਾਦਰ ਬਣ ਗਿਆ।